ਮੈਮ, ਅੱਜ ਬੱਖੋਪੀਰ ਦੇ ਵਿੱਚ ਉਦਘਾਟਨ ਕੀਤਾ ਗਿਆ, ਕੀ ਕਹਿਣਾ?
ਅ, ਬਿਲਕੁਲ, ਅੱਜ ਅ, ਜਲ ਸਪਲਾਈ ਐਂਡ ਸੈਨੀਟੇਸ਼ਨ ਵਿਭਾਗ ਦੇ ਵੱਲੋਂ ਨਗਰ ਬਖੋਪੀਰ ਦੀ ਜਿਹੜੀ ਮੰਗ ਸੀਗੀ ਵਾਟਰ ਸਪਲਾਈ ਨੂੰ ਲੈ ਕੇ, ਪੀਣ ਵਾਲੇ ਪਾਣੀ ਨੂੰ ਲੈ ਕੇ, ਉਸ ਮੰਗ ਨੂੰ ਪੂਰਾ ਕਰਦੇ ਹੋਏ ਇਕਾਹਠ ਲੱਖ ਦਾ ਜਿਹੜਾ ਐਸਟੀਮੇਟ ਸੀਗਾ, ਜਿਹਨੂੰ ਸਤਵੰਜਾ ਲੱਖ ਰੁਪਏ ਦੇ ਵਿੱਚ ਅੱਜ ਕੰਪਲੀਟ ਕਰਕੇ ਦੋ ਸੌ ਅਠਾਈ ਪਰਿਵਾਰਾਂ ਨੂੰ ਜਿਹੜਾ ਪਾਣੀ ਹੈ ਜਿਹੜਾ ਉਹ ਪਹੁੰਚਦਾ ਕੀਤਾ ਗਿਆ ਔਰ ਸਾਢੇ ਤਿੰਨ ਕਿਲੋਮੀਟਰ ਦੀ ਜਿਹੜੀ ਲੈਂਥ ਹੈ ਜਿਹਦੇ ਨਾਲ ਪਾਣੀ ਅੱਜ ਘਰੋਂ ਘਰੀ ਪਹੁੰਚਦਾ ਕੀਤਾ ਤੇ ਅ, ਚਾਰ ਸੌ ਅੱਸੀ ਫੁੱਟ ਜਿਹੜਾ ਡੂੰਘਾ ਬੋਰ ਹੈ ਅ, ਜਿਹੜਾ ਅੱਜ ਕੰਪਲੀਟ ਕਰਕੇ ਲੋਕਾਂ ਨੂੰ ਪਾਣੀ ਪਹੁੰਚਦਾ ਕਰਕੇ ਅੱਜ ਉਸ ਪ੍ਰੋਜੈਕਟ ਦਾ ਜਿਹੜਾ ਉਹ ਉਦਘਾਟਨ ਕੀਤਾ। ਮੇਰੇ ਨਾਲ ਸਾਰੇ ਵਿਭਾਗ ਦੇ ਐਕਸੀਅਨ ਤੇ ਅਧਿਕਾਰੀ ਹੈਗੇ ਨੇ, ਨਾਲ ਸਾਰੀ ਜਿਹੜੀ ਅ, ਗ੍ਰਾਮ ਪੰਚਾਇਤ ਬਖੋਪੀਰ, ਸਰਪੰਚ ਸਾਹਿਬ ਜਿਹੜੇ ਸਾਡੇ ਭੈਣ ਜੀ ਜਸਪਾਲ ਕੌਰ, ਸਾਰੇ ਨਾਲ।
ਤਾਂ ਕਿੰਨੇ ਕੁ ਪਰਿਵਾਰਾਂ ਨੂੰ ਜਿਹੜਾ ਇਸ ਚੀਜ਼ ਦਾ ਲਾਭ ਮਿਲਿਆ?
ਅ, ਦੋ ਸੌ ਅਠਾਈ ਪਰਿਵਾਰਾਂ ਨੂੰ ਜਿਹੜੇ ਅਸੀਂ ਕਨੈਕਸ਼ਨ ਦਿੱਤੇ ਨੇ। ਹੋਰ ਵੀ ਜੇ ਕੋਈ ਰਹਿੰਦਾ, ਕੋਈ ਲੋੜਵੰਦ ਹੋਊਗਾ, ਤਾਂ ਉਹ ਜਿਹੜਾ ਬੰਦਾ ਵੀ ਕੋਈ ਐਪਲੀਕੇਸ਼ਨ ਦਊਗਾ ਤਾਂ ਉਹਨਾਂ ਨੂੰ ਮਿਲ ਜਾਣਗੇ।
ਗੱਲਬਾਤ ਕੀਤੀ ਹੈ ਤਾਂ ਹੋਰ ਵੀ ਕਈ ਜਿਹੜੇ ਅਸੀਂ ਕਹਿ ਸਕਦੇ ਵਿਕਾਸ ਕਾਰਜੀ ਕੰਮਾਂ ਤੇ ਚਰਚਾ ਹੋਈ, ਕਿਹੜੇ ਕਿਹੜੇ ਕੰਮਾਂ ਤੇ ਜਿਹੜੀ ਚਰਚਾ?
ਦੇਖੋ, ਅ, ਪਿੰਡ ਦੀਆਂ ਜਿਹੜੀਆਂ ਮੰਗਾਂ ਨੇ ਮੇਨ, ਜਿਹੜੀਆਂ ਲਾਇਬ੍ਰੇਰੀ ਨੂੰ ਲੈ ਕੇ ਜਿਹੜੀ ਇਹਨਾਂ ਦੀ ਮੰਗ ਇਹਨਾਂ ਨੇ ਰੱਖੀ ਹੈ, ਅ, ਜਿਹੜਾ community hall cum marriage palace ਅਸੀਂ ਕਹਿ ਸਕਦੇ ਹਾਂ ਕਿ ਉਹਦੀ ਜਿਹੜੀ ਮੰਗ ਪੰਚਾਇਤ ਦੇ ਵੱਲੋਂ ਰੱਖੀ ਗਈ ਹੈ, ਪਾਰਕ ਜਿਹੜੇ ਬਣਾਉਣ ਵਾਲੇ ਹੈਗੇ ਨੇ, ਬਾਕੀ ਹੋਰ ਜਿਹੜੇ ਕੰਮ ਨੇ, ਕੋਈ ਗਲੀਆਂ ਦੇ ਨੇ ਜਾਂ ਕੋਈ ਸ਼ਮਸ਼ਾਨ ਘਾਟ ਦੇ ਨੇ, ਸੋ ਸਾਰੇ ਕੰਮ ਨੇ ਜਿਹੜੇ ਅੱਜ ਪੰਚਾਇਤ ਨੇ ਦਿੱਤੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਜਿਹੜਾ ਉਦਘਾਟਨ ਕਰਕੇ ਗਏ, ਇਸੇ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਕੰਮ ਜਿਹੜੇ ਉਹ ਸ਼ੁਰੂ ਕਰਾਉਣ ਦੇ ਲਈ ਦੁਬਾਰਾ ਪਿੰਡ ਦੇ ਵਿੱਚ ਆਵਾਂਗੇ।